ਫਿਰ ਗੁਰੂ ਅੰਗਦ ਬਣ ਗਏ। ਦੇਵੀ ਦੀ ਪੂਜਾ ਕਰਨ ਵਾਲੇ ਸੀ, ਸਾਰੀ ਰਾਤ ਘੁੰਗਰੂ ਪਾ ਕੇ ਨੱਚਦੇ ਸੀ, ਦੇਵੀ ਦੇ ਉਪਾਸ਼ਕ। ਬਾਰਾਂ ਸਾਲ ਹੋ ਗਏ ਜਾਂਦਿਆਂ। ਤੇ ਉਹ ਉਦੋਂ ਉਹਨਾਂ ਵੇਲਿਆਂ ਵਿੱਚ ਰਾਸਾਂ ਹੁੰਦੀਆਂ, ਰਾਸ ਲੀਲਾ ਮੰਡਲੀ, ਜਿਵੇਂ ਰਾਮਲੀਲਾ ਨਹੀਂ ਮੰਡਲੀ, ਉਹ ਰਾਸਾਂ ਪਾਉਣ ਵਾਲੇ, ਤੇ ਇਹਨਾਂ ਨੇ ਪੈਰਾਂ 'ਚ ਘੁੰਗਰੂ ਬੰਨਣੇ, ਫਿਰ ਨੱਚਣਾ, ਸਾਰੀ ਸਾਰੀ ਰਾਤ ਨੱਚਣਾ। ਮੰਡਲੀ ਦੇ ਮੁਖੀ ਭਾਈ ਲਹਿਣਾ, ਰੋਜ਼ ਸਾਰੀ ਰਾਤ ਨੱਚਣਾ ਤੇ ਨੱਚਦਿਆਂ ਨੱਚਦਿਆਂ ਤੇ ਨੱਚਦਿਆਂ ਨੱਚਦਿਆਂ ਇੰਨੇ ਸਾਲ ਲਾਤੇ। ਜਥੇਦਾਰ ਨੇ ਉਹਨਾਂ ਦੇ, ਮੰਡਲੀ ਦੇ ਆਗੂ ਨੇ। ਤੇ ਫਿਰ ਇੱਕ ਵਾਰੀ ਇੱਕ ਗੁਰਸਿੱਖ ਤੋਂ ਪਾਠ ਸੁਣਿਆ, ਧੂ ਪਈ ਅੰਦਰ, ਮਨ 'ਚ ਇੱਛਾ ਹੋਈ, ਉਹ ਗੁਰਸਿੱਖਾ ਕੀ ਪੜ੍ਹਦਾ ਹੈ? ਕਹਿੰਦਾ ਗੁਰਬਾਣੀ। ਵੇਲਾ ਸਵੇਰ ਦਾ ਸੀ, ਸਵੇਰ ਦਾ ਟਾਈਮ, ਅੰਮ੍ਰਿਤ ਵੇਲਾ ਜਿਹਨੂੰ ਕਹਿ ਦਿੰਦੇ ਆ, ਪੌ ਫਟਾਲਾ ਵੀ ਕਹਿ ਦਿੰਦੇ ਆ। ਸਵੇਰੇ ਤੇ ਬਾਣੀ ਵੈਸੇ ਹੀ ਸਵੇਰ ਸ਼ਾਂਤ ਹੁੰਦੀ ਹੈ, ਬਾਣੀ ਬੜੀ ਮਿੱਠੀ ਲੱਗਦੀ, ਬਾਣੀ ਬੜੀ ਮਿੱਠੀ ਮਿੱਠੀ ਲੱਗੀ, ਆਵਾਜ਼ ਬੜੀ ਪਿਆਰੀ ਸਿੱਖ ਦੀ। ਇਹ ਨਹਾਉਣ ਗਏ ਸੀ, ਉਹ ਨਹਾ ਕੇ ਚੌਂਕੜਾ ਲਾ ਕੇ ਉੱਥੇ ਹੀ ਬਾਣੀ ਗਾਵੇ ਉੱਚੀ ਉੱਚੀ। ਭਾਈ ਉੱਥੇ ਲਹਿਣੇ ਨੇ ਬਾਣੀ ਸੁਣੀ, ਇਹ ਵੀ ਨਹਾਉਣ ਗਏ, ਬਹਿ ਗਏ ਕੋਲ ਵੀ ਬੜਾ ਗਾਉਂਦਾ ਹੈ। ਤੁਹਾਨੂੰ ਪਤਾ ਹੈ ਆਪਣੇ ਕਈ ਪਿੰਡਾਂ 'ਚ ਪਹਿਲਾਂ ਪਹਿਲਾਂ ਤੂੰਬੇ ਨਾਲ ਗਾਉਣ ਆਉਂਦੇ ਹੁੰਦੇ ਸੀ, ਤੁਹਾਨੂੰ ਚੇਤਾ ਹੈ ਆਪਣੇ ਪਿੰਡਾਂ 'ਚ? ਮੈਨੂੰ ਚੇਤਾ ਹੈ, ਉਹ ਇੰਨਾ ਸੋਹਣਾ ਗਾਉਂਦੇ ਹੁੰਦੇ ਸੀ ਪਿੰਡਾਂ 'ਚ ਜਦੋਂ ਉਹਨਾਂ ਨੇ ਸਵੇਰੇ ਸਵੇਰੇ ਤੂੰਬੇ ਲੈ ਕੇ ਕਦੇ ਕਦੇ ਬਾਣੀ ਗਾਉਣੀ ਉਹਨਾਂ ਨੇ, ਉਹ ਬੜਾ ਸਵਾਦ ਆਉਂਦਾ ਸੀ। ਬਾਣੀ ਗਾਉਣ ਵਾਲੇ ਉਹਨੇ ਬੜੀ ਪਿਆਰ ਨਾਲ ਬਾਣੀ ਗਾਈ, ਇਹਨਾਂ ਦੇ ਮਨ ਵਿੱਚ ਅਸਰ ਹੋਇਆ, ਵਿੰਨਿਆ ਗਿਆ ਮਨ, ਉੱਥੇ ਹੀ ਬਹਿ ਗਏ, ਬਹਿ ਕੇ ਸੁਣੀ ਗਏ। ਉਹ ਅੱਖਾਂ ਬੰਦ ਕਰਕੇ ਗਾਉਂਦਾ ਰਿਹਾ, ਪੜ੍ਹਦੇ ਰਹੇ, ਇਹ ਸੁਣਦੇ ਰਹੇ। ਜਦੋਂ ਭੋਗ ਪਾਇਆ, ਸਮਾਪਤੀ ਕੀਤੀ, ਲਹਿਣਾ ਜੀ ਕਹਿੰਦੇ ਭਾਈ ਤੂੰ ਕੌਣ ਹੈ? ਕਹਿੰਦੇ ਗੁਰਸਿੱਖ ਆ, ਮੈਂ ਨਾਂ ਦੱਸਿਆ ਉਹਨੇ ਆਪਣਾ। ਕੀ ਪੜ੍ਹਦਾ ਸੀ? ਕਹਿੰਦਾ ਗੁਰਬਾਣੀ। ਇਹ ਕਲਾਮ ਕਿਹਦਾ ਹੈ, ਕਿਹਦੀ ਉਚਾਰਨ ਕੀਤੀ? ਕਹਿੰਦੇ ਗੁਰੂ ਨਾਨਕ। ਕਿੱਥੇ ਰਹਿੰਦੇ ਨੇ? ਕਰਤਾਰਪੁਰ।
ਕਦੀ ਦਰਸ਼ਨ ਹੋ ਜਾਣਗੇ? ਕਹਿੰਦੇ ਹਾਂ। ਸ਼ਖਸੀਅਤ ਬੜੀ ਕਮਾਲ ਦੀ ਹੈ, ਜਿਹਦੀਆਂ ਗੱਲਾਂ ਸੁਣੀਏ ਫਿਰ ਉਹ ਚੀਜ਼ ਵੇਖਣ ਨੂੰ ਜੀ ਕਰਨ ਲੱਗ ਪੈਂਦਾ ਹੈ, ਬੰਦੇ ਦਾ ਉਤਸੁਕਤਾ ਬਣਦੀ ਨਾ। ਹੁਣ ਤੁਸੀਂ ਰੋਜ਼ ਅਮਰੀਕਾ ਦੀਆਂ ਗੱਲਾਂ ਹੀ ਕਰੀ ਜਾਓ, ਕਰੀ ਜਾਓ, ਕਰੀ ਜਾਓ, ਤੁਹਾਡਾ ਜੀ ਕਰੇਗਾ ਵੀ ਅਮਰੀਕਾ ਕਦੀ ਵੇਖੀਏ, ਹੁੰਦਾ ਹੈ ਨਾ। ਹੁਣ ਮੈਂ ਭੂਟਾਨ ਦੀ ਤੁਹਾਨੂੰ ਗੱਲ ਦੱਸੀ ਹੈ, ਕਈਆਂ ਦੇ ਮਨ 'ਚ ਆਇਆ ਹੋਣਾ ਵੀ ਕਦੇ ਨਾ ਕਦੇ ਭੂਟਾਨ ਜਾ ਕੇ ਆਵਾਂਗੇ। ਜਿਹਦੀਆਂ ਗੱਲਾਂ ਰੋਜ਼ ਕਰੀ ਜਾਓ, ਕਰੀ ਜਾਓ, ਕਰੀ ਜਾਓ, ਬੰਦੇ ਦਾ ਇੰਟਰਸਟ ਬਣ ਜਾਂਦਾ ਹੈ। ਇੰਟਰਸਟ ਦੇ ਹਿਸਾਬ ਨਾਲ ਤੁਸੀਂ ਸੁਣਦੇ ਹੋ, ਇੰਟਰਸਟ ਬਣਦਾ ਹੈ, ਤੁਹਾਡਾ ਜੀ ਕਰੇਗਾ, ਖਿੱਚ ਪਏਗੀ। ਇਹ ਕਹਿੰਦੇ ਮੈਨੂੰ ਮਿਲ ਪੈਣਗੇ? ਕਹਿੰਦੇ ਜ਼ਰੂਰ ਮਿਲ ਪੈਣਗੇ। ਕਿੱਥੇ ਰਹਿੰਦੇ ਨੇ? ਕਰਤਾਰਪੁਰ। ਭਾਈ ਲਹਿਣਾ ਜੀ ਆਪਣੀ ਸੰਗਤ ਦੇ ਨਾਲ, ਜਿਹੜੇ ਉਹਨਾਂ ਦੇ ਨਾਲ ਬੰਦੇ ਗਾਉਣ ਗੂਣ ਵਾਲੇ ਸਾਰੇ ਸੰਗਤ ਦੇਵੀ ਦੇ ਉਪਾਸ਼ਕ ਸਾਰੇ ਵਾਪਸ ਮੁੜੇ ਜਾਂਦੇ ਨੇ। ਇਹ ਘੋੜੀ ਦੇ ਉੱਤੇ ਨੇ, ਨਾਲ ਕੁਝ ਹੋਰ ਘੋੜੀਆਂ, ਕੁਝ ਤੁਰ ਕੇ ਨੇ। ਇਹ ਕਹਿੰਦੇ ਕਰਤਾਰਪੁਰ ਲੰਘ ਚੱਲਿਆ, ਮੈਂ ਦਰਸ਼ਨ ਕਰਨੇ ਨੇ। ਉਹ ਨਾਲ ਦੇ ਕਹਿੰਦੇ ਤੂੰ ਛੱਡ ਪਰੇ, ਆਪਾਂ ਦੇਵੀਆਂ ਨੂੰ ਮੰਨਣ ਵਾਲੇ ਆਪਾਂ ਕੀ ਲੈਣਾ? ਕਹਿੰਦਾ ਨਹੀਂ ਯਾਰ, ਮੈਨੂੰ ਸਿੱਖ ਬੜਾ ਵਧੀਆ ਲੱਗਿਆ, ਮੈਂ ਇੱਕ ਵਾਰੀ ਵੇਖਣਾ। ਤੇ ਸਿੱਖ ਖਿੱਚ ਵਾਲਾ ਸੀ ਤੇ ਗੁਰੂ ਵੀ ਤੇ ਵਧੀਆ ਹੀ ਹੋਣਾ ਹੈ। ਸਾਡੇ ਅੰਦਰ ਖਿੱਚ ਹੁੰਦੀ, ਅੱਜ ਸਿੱਖੀ ਸਿੱਖੀ ਹੋਣੀ ਸੀ ਸਾਰੇ ਵਰਲਡ ਵਿੱਚ। ਸਿੱਖ ਹੈਗੇ ਆ, ਸਿੱਖਾਂ 'ਚ ਸਿੱਖ ਖਿੱਚ ਖਿੱਚ ਹੈ ਨਹੀਂ। ਅਗਲਾ ਗੁਰਸਿੱਖ ਵੇਖ ਕੇ ਨੇੜੇ ਆਉਂਦਾ, ਐਡੀ ਮੋਟੀ ਗਾਲ ਕੱਢਦਾ, ਅਗਲਾ ਕਈ ਕਦਮਾਂ ਪਿੱਛੇ ਹਟ ਜਾਂਦਾ, ਮਗਰੋਂ ਲਓ ਆ ਸਿੱਖੀ। ਗਲ ਪੈਂਦਾ, ਤੂੰ ਕੁੱਟਦਾ, ਤੂੰ ਮਾਰਦਾ, ਤੂੰ ਨਿਹੰਗਾਂ ਨੂੰ। ਰੋਜ਼ ਅਸੀਂ ਕਈ ਇਦਾਂ ਦੇ ਸਾਰੇ, ਚਲੋ ਨਹੀਂ ਮੈਂ ਮੰਨਦਾ, ਪਰ ਕਈਆਂ ਨੂੰ ਨਿਹੰਗਾਂ ਨੂੰ ਹੱਥ ਵੱਢਤਾ ਜੀ, ਇਹਦਾ ਗੁੱਟ ਵੱਢਤਾ ਜੀ, ਇਹਨੂੰ ਕੁੱਟਤਾ ਜੀ, ਇਹਨੂੰ ਕੁੱਟਤਾ, ਅਗਲਾ ਕੀ ਸਿੱਖ ਬਣੂਗਾ, ਕਿੱਧਰ ਨੂੰ ਲੱਗੇਗਾ? ਕੁੱਟ ਕੁਟਾਪਿਆਂ ਨੂੰ ਕਿਹਨੂੰ ਚੰਗੀ ਲੱਗਦੀ ਹੈ? ਉਹ ਇੱਕ ਖੁਸ਼ਬੂ ਹੋਵੇ, ਇੱਕ ਮਹਿਕ ਹੋਵੇ, ਇੱਕ ਰਸ ਹੋਵੇ ਬੰਦੇ ਕੋਲ, ਅਗਲਾ ਆਪੇ ਹੀ ਖਿੱਚਿਆ ਆਉਂਦਾ। ਗੁਰਸਿੱਖ ਨੇ ਘੰਟਾ ਉਹਨੂੰ ਬਾਣੀ ਉਹਦਾ ਜੀ ਕਰ ਪਿਆ, ਕਹਿੰਦਾ ਗੁਰੂ ਨੂੰ ਮਿਲ ਕੇ ਆਈਏ। ਜੇ ਸਿੱਖ ਇਦਾਂ ਦਾ, ਗੁਰੂ ਕਿੱਦਾਂ ਦਾ ਹੋਏਗਾ? ਫਿਰ ਕਰਤਾਰਪੁਰ ਵਾਲੇ ਪਾਸੇ ਨੂੰ ਮੋੜਿਆ, ਅੱਗੇ ਘੋੜੀ ਤੇ ਸਵਾਰ ਨੇ ਤੇ ਭਾਈ ਲਹਿਣਾ ਜੀ ਜਾ ਰਹੇ ਨੇ। ਰਸਤੇ 'ਚ ਇੱਕ ਬਜ਼ੁਰਗ ਤੁਰਿਆ ਆਉਂਦਾ ਹੈ, ਦਾੜ੍ਹੀ ਚਿੱਟੀ ਹੈ, ਦਗ ਦਗ ਕਰਦਾ ਚਿਹਰਾ ਹੈ, ਖਿੱਚ ਪਈ। ਬਜ਼ੁਰਗੋ, ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ, ਰਾਹ ਕਿੱਧਰ ਹੈ? ਕਹਿੰਦੇ ਇੱਧਰ ਹੀ ਹੈ। ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮਿਲਣ ਆਇਆ, ਮੈਂ ਦਰਸ਼ਨ ਕਰਨੇ ਨੇ, ਮਿਲ ਜਾਣਗੇ? ਹਾਂਜੀ। ਕਿੱਧਰ ਨੇ? ਇੱਧਰ ਨੇੜੇ, ਅੱਗੇ ਇੱਧਰ ਨੂੰ ਹੋ ਕੇ ਇੱਧਰ ਨੂੰ। ਫਿਰ ਉਹ ਕਹਿੰਦੇ ਮੈਂ ਹੀ ਲੈ ਚੱਲਦਾ ਤੈਨੂੰ, ਅੱਗੇ ਅੱਗੇ ਮੈਂ ਚੱਲਦਾ, ਮਗਰ ਮਗਰ ਆ ਜਾ। ਅੱਗੇ ਅੱਗੇ ਗੁਰੂ ਨਾਨਕ ਸਾਹਿਬ ਆਪ ਸੀ।
ਅੱਗੇ ਲੱਗ ਪਏ, ਉਹ ਮਗਰ ਘੋੜੀ ਤੇ, ਉਹ ਤੁਰ ਕੇ ਚਲਦੇ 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 ਇੱਥੇ ਹੱਥ ਪੈਰ ਧੋ ਲੈ, ਘੋੜੀ ਬੰਨ੍ਹਦੇ। ਮਹਾਰਾਜ ਪਰਲੇ ਪਾਸਿਓਂ ਦੀ ਹੋ ਕੇ ਹੱਥ ਧੋ ਕੇ ਬਹਿ ਗਏ, ਜਾ ਕੇ ਬਹਿ ਗਏ। ਇਹ ਜਦੋਂ ਭਾਈ ਲਹਿਣਾ ਜੀ ਗਏ, ਕਹਿੰਦੇ ਇਹ ਤੇ ਉਹੀ ਨੇ, ਇਹ ਤੇ ਮੈਨੂੰ ਮਿਲੇ ਬਾਹਰ, ਮੱਥਾ ਟੇਕਿਆ, ਪਿਆਰ ਨਾਲ ਬੈਠੇ। ਮਹਾਰਾਜ ਮੈਂ ਘੋੜੀ ਤੇ ਆ, ਤੁਸੀਂ ਪੈਦਲ, ਤੁਹਾਨੂੰ ਤੇ ਦੁਨੀਆ ਮੰਨਦੀ ਹੈ, ਤੁਸੀਂ ਦੁਨੀਆ ਘੁੰਮੀ ਹੈ, ਤੁਹਾਡੇ ਤੋਂ ਲੋਕ ਪ੍ਰਭਾਵਿਤ ਨੇ। ਨਾਨਕ ਤਪਾ ਨਾਨਕ ਤਪਾ ਦੁਨੀਆ ਕਹਿੰਦੀ ਹੈ, ਤੁਹਾਨੂੰ ਤੇ ਸਾਰੇ ਹੀ ਮੰਨਦੇ ਨੇ, ਤੁਹਾਨੂੰ ਤੇ ਬੋਧੀ ਉਪਾਸ਼ਕ ਤੁਹਾਡੇ, ਅਰਬ ਕੰਟਰੀਆਂ ਦੇ ਲੋਕ ਤੁਹਾਡੇ ਉਪਾਸ਼ਕ ਰਹੇ, ਬੜੇ ਹਿੰਦੂ ਲੋਕ ਜਿਹੜੇ ਆਪਣਾ ਛੱਡ ਕੇ ਸਾਰਾ ਕੁਝ ਤੁਹਾਡੇ ਮਗਰ ਲੱਗੇ, ਤੇ ਤੁਸੀਂ ਪੈਦਲ ਤੇ ਤੁਸੀਂ ਐਡੀ ਹਸਤੀ। ਕਹਿੰਦੇ ਨਾਂ ਕੀ ਹੈ? ਲਹਿਣਾ। ਕਹਿੰਦੇ ਤੂੰ ਲਹਿਣਾ, ਅਸੀਂ ਤੇਰਾ ਦੇਣਾ। ਲੈਣ ਵਾਲੇ ਘੋੜੀਆਂ ਤੇ ਹੀ ਆਉਂਦੇ ਹੁੰਦੇ ਐ। ਅੱਖ ਪਰਖ ਪਰਖ ਲੈਂਦੀ ਹੈ ਵੀ ਇਹ ਗਾਹਕ ਹੈ, ਇਹ ਲੈ ਜਾਏਗਾ। ਸਰੋਤਾ ਸਮਝ ਆ ਜਾਂਦਾ ਹੈ। ਹੁਣ ਮੈਂ ਇੱਥੇ ਦੀਵਾਨ ਲਾ ਰਿਹਾ, ਮੈਨੂੰ ਕੱਲੇ ਕੱਲੇ ਬੰਦੇ ਬਾਰੇ, ਮੈਂ ਐਡਾ ਬ੍ਰਹਮ ਗਿਆਨੀ ਨਹੀਂ ਆ, ਪਰ ਮੇਰਾ ਪੱਚੀ ਛੱਬੀ ਸਾਲ ਦਾ ਤਜਰਬਾ ਹੈ, ਮੈਨੂੰ ਕੱਲੇ ਕੱਲੇ ਬੰਦੇ ਬਾਰੇ ਪਤਾ ਲੱਗ ਜਾਂਦਾ ਵੀ ਇਹ ਸੁਣ ਰਿਹਾ ਕਿ ਨਹੀਂ ਸੁਣਦਾ। ਇੱਥੇ ਇੱਕ ਗੱਲ, ਦੂਜੀ ਗੱਲ ਇਹਦੇ ਗੱਲ ਸਮਝ 'ਚ ਪੈਂਦੀ ਹੈ ਕਿ ਨਹੀਂ, ਦੂਜੀ, ਤੀਜੀ ਇਹ ਬੰਦਾ ਮੰਨਣ ਵਾਲਾ ਵੀ ਹੈ ਕਿ ਨਹੀਂ, ਇਹ ਵੀ ਮੈਨੂੰ ਪਤਾ ਲੱਗਿਆ। ਤਜਰਬਾ ਇੰਨਾ ਹੋ ਗਿਆ ਇੰਨੇ ਸਾਲਾਂ 'ਚ, ਐਕਸਪੀਰੀਅੰਸ ਹੋ ਗਿਆ, ਇਹਦਾ ਮਨ ਟਿਕਦਾ ਕਿ ਨਹੀਂ ਟਿਕਦਾ, ਇਹਦਾ ਮਨ ਕਾਹਲਾ ਪੈ ਰਿਹਾ ਕਿ ਨਹੀਂ ਪੈ ਰਿਹਾ। ਕਹਿੰਦੇ ਪਤਾ ਲੱਗਦਾ, ਆ ਜਾ ਬਹਿ, ਬੈਠ ਗਏ ਵਿਚਾਰ। ਮੈਂ ਕਹਿੰਦਾ ਇੰਨਾ ਆਨੰਦ ਬਣਿਆ। ਭਾਈ ਲਹਿਣਾ ਜੀ ਜਗਿਆਸੂ ਇੰਨੇ ਸਾਲਾਂ ਦੇ ਮੰਨਣ ਵਾਲੇ ਦੇਵੀ ਨੂੰ ਧਰਮ ਦੀਆਂ ਗੱਲਾਂ ਤੇ ਐ ਸਮਝ ਆਉਂਦੀਆਂ, ਪਕੜ 'ਚ ਪੈਂਦੀਆਂ। ਤੇ ਜਦੋਂ ਇਹ ਗੱਲਾਂ ਗੁਰੂ ਨਾਨਕ ਸਾਹਿਬ ਤੋਂ ਸੁਣੀਆਂ, ਵਿਚਾਰ ਸੁਣੇ, ਫਿਲਾਸਫੀ ਕੀ ਹੈ, ਵਿਚਾਰਧਾਰਾ ਕੀ ਹੈ, ਪ੍ਰੋਟੋਕੋਲ ਕੀ ਨੇ, ਸਿਧਾਂਤ ਕੀ ਨੇ, ਸਭ ਗੱਲਾਂ ਸੁਣੀਆਂ। ਸੰਗ ਉਡੀਕਦਾ ਰਿਹਾ, ਕਹਿੰਦੇ ਆ ਜਾ, ਕਹਿੰਦੇ ਮੈਂ ਨਹੀਂ ਆਉਣਾ ਹੁਣ, ਕੁਝ ਦਿਨ ਰਹਿਣਾ, ਰਹੇ, ਫਿਰ ਘਰ ਗਏ, ਫਿਰ ਮੁੜ ਆਏ। ਮਹਾਰਾਜ ਕਹਿੰਦੇ ਘਰ ਨਹੀਂ ਗਏ, ਫਿਰ ਆ ਗਏ। ਸੱਚੇ ਪਾਤਸ਼ਾਹ ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ ਸਾਹਿਬ ਤੇਰੀ ਬਾਣੀ ਨੇ, ਮੋਹ ਲਿਆ ਮਨ ਮੇਰਾ ਸਾਹਿਬ ਤੇਰੀ ਬਾਣੀ ਨੇ,
ਮੋਹ ਲਿਆ ਮਨ ਮੇਰਾ ਸਾਹਿਬ ਤੇਰੀ ਬਾਣੀ
ਬਾਣੀ ਨੇ ਮੋਹ ਲਿਆ
ਮਨ ਮੇਰਾ ਸਾਹਿਬ ਤੇਰੀ ਬਾਣੀ
ਪੜ੍ਹ ਲਓ, ਮੋਹ ਲਿਆ ਮਨ ਮੇਰਾ। ਬੋਲਣਾ ਜੀ,
ਤੇਰੀ ਬਾਣੀ ਨੇ।
ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ, ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ,
ਮੋਹ ਲਿਆ ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ, ਮਨੁਆ ਮੇਰਾ ਸਾਹਿਬ ਤੇਰੀ ਬਾਣੀ ਨੇ।
ਮੋਹ ਲਿਆ ਵਾਹ ਵਾਹ ਵਾਹ।
ਮਨ ਮੇਰਾ ਸਾਹਿਬ ਤੇਰੀ ਬਾਣੀ ਨੇ,
ਮੋਹ ਲਿਆ ਮਨੁਆ
ਮੇਰਾ ਸਾਹਿਬ ਤੇਰੀ ਬਾਣੀ ਨੇ।
ਓ ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ,
ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ।
ਜੀ
ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ, ਮੋਹ ਲਿਆ ਮਨ ਮੇਰਾ।
ਜੀ ਮੋਹ ਲਿਆ ਮਨ ਮੇਰਾ ਸਾਹਿਬ ਤੇਰੇ ਬਚਨਾਂ ਨੇ, ਮੋਹ ਲਿਆ ਮਨ ਮੇਰਾ ਸਾਹਿਬ ਤੇਰੇ ਬਚਨਾਂ ਨੇ,
ਮੋਹ ਲਿਆ ਮਨ ਮੇਰਾ ਸਾਹਿਬ ਤੇਰੇ ਬਚਨਾਂ ਨੇ, ਲਿਆ ਮਨ ਮੇਰਾ ਸਾਹਿਬ ਤੇਰੇ ਬਚਨਾਂ ਨੇ।
ਪੜ੍ਹ ਲਓ। ਮੋਹ ਲਿਆ ਮਨ ਮੇਰਾ
ਸਾਹਿਬ ਤੇਰੇ ਬਚਨਾਂ ਨੇ, ਮੋਹ ਲਿਆ ਮਨ ਮੇਰਾ ਸਾਹਿਬ ਤੇਰੇ ਬਚਨਾਂ।
ਹੁਣ ਨਹੀਂ ਜਾਣਾ, ਹੁਣ ਦੇਵੀ ਨੂੰ ਨਹੀਂ ਮੰਨਣਾ, ਹੁਣ ਨਹੀਂ ਨਾਚ ਕਰਨਾ। ਨਾਲ ਦੇ ਕਹਿੰਦੇ ਰਹੇ, ਕਹਿੰਦੇ ਨਾ। ਮਹਾਰਾਜ ਕਹਿੰਦੇ ਮਨ ਕੀ ਹੈ ਹੁਣ? ਮੇਰੀ ਅੱਖ ਨਹੀਂ ਕਿਸੇ ਦੇ ਉੱਤੇ ਠਹਿਰਦੀ, ਹੁਣ ਅੱਖ ਨਹੀਂ ਕਿਸੇ ਦੇ ਉੱਤੇ ਠਹਿਰਦੀ, ਜਦੋਂ ਦਾ ਬਾਬਾ ਤੈਨੂੰ, ਜਦੋਂ ਦਾ
ਸਤਿਗੁਰ ਤੈਨੂੰ ਵੇਖਿਆ।
ਭਾਈ ਲਹਿਣਾ ਜੀ ਐਸੇ ਗਏ ਐਸੇ ਗਏ ਮੁੜ ਨਾ ਆਏ। ਦੁਕਾਨ ਕਰਦੇ ਰਹੇ, ਕਹਿੰਦੇ ਕਈ ਵਾਰੀ ਗੁਰੂ ਨਾਨਕ ਸਾਹਿਬ ਭਾਈ ਲਹਿਣੇ ਦੀ ਹੱਟ 'ਚ ਬੈਠੇ ਰਹਿੰਦੇ ਆ ਕੇ, ਸਾਰੀ ਸਾਰੀ ਰਾਤ ਬੈਠਿਆਂ ਦੀ ਲੰਘ ਜਾਂਦੀ ਸੀ, ਗਹਿਰੀਆਂ ਵਿਚਾਰਾਂ ਕਰਨੀਆਂ। ਫਿਰ ਐਸਾ ਸਰੋਤਾ ਮਿਲਿਆ, ਐਸਾ ਜਗਿਆਸੂ ਮਿਲਿਆ ਗੁਰੂ ਨਾਨਕ ਸਾਹਿਬ ਨੇ। ਫਿਰ ਗੁਰੂ ਨਾਨਕ ਸਾਹਿਬ ਨੇ ਐਸੀ ਖੇਡ ਵਰਤਾਈ ਕਿ ਭਾਈ ਲਹਿਣਾ ਇੱਕ ਦਿਨ ਗੁਰੂ ਅੰਗਦ ਬਣ ਗਏ, ਦੂਸਰੇ ਪਾਤਸ਼ਾਹ ਸਾਹਿਬ ਗੁਰੂ ਅੰਗਦ ਦੇਵ ਜੀ। ਪਰ ਪਹਿਲੀ ਜ਼ਿੰਦਗੀ ਪਤਾ ਕੀ ਸੀ? ਨੱਚਣਾ ਦੇਵੀ ਅੱਗੇ। ਵਲੰਟੀਅਰ ਪਹਿਲਾਂ ਹੀ ਚੰਗੇ ਸੀ। ਚੰਗਾ ਵਲੰਟੀਅਰ ਹੋਵੇ ਜਦੋਂ ਸੋਚ ਬਦਲ ਦਿੰਦਾ, ਫਿਰ ਉਹ ਅੱਗੇ ਵੀ ਉਦਾਂ ਹੀ ਰਹਿੰਦਾ। ਜਿਹੜਾ ਨਿਕੰਮਾ ਹੈ ਉਹ ਦੇਵੀ ਦੇ ਵੀ ਨਿਕੰਮਾ ਹੀ ਰਹਿਣਾ ਸੀ, ਉਹਨੇ ਇੱਥੇ ਆ ਕੇ ਵੀ ਨਿਕੰਮਾ ਹੀ ਰਹਿਣਾ ਸੀ।
ਹੀਰਾ ਚੰਗਾ ਸੀ, ਧਾਗਾ ਮਿਲ ਗਿਆ ਚੰਗਾ, ਪਰੋਇਆ ਗਿਆ, ਸਹੀ ਥਾਂ ਤੇ ਫਿੱਟ ਹੋ ਗਿਆ। ਸਹੀ ਥਾਂ ਤੇ ਫਿੱਟ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਸੋ ਆਓ ਬੈਸਟ ਵਰਜਨ ਬਣੋ ਆਪਣੇ ਆਪ ਦੇ, ਕਿਸੇ ਦੀ ਰੀਸ ਨਾ ਕਰੋ, ਆਪਣੇ ਆਪ ਦੇ ਬੈਸਟ ਵਰਜਨ ਬਣੋ, ਆਪਣੇ ਆਪ ਨਾਲ ਮੁਕਾਬਲਾ ਕਰੋ, ਆਪਣੇ ਆਪ ਤੋਂ ਚੰਗੇ ਬਣੋ। ਪੰਜ ਸਾਲ ਪਹਿਲਾਂ ਕਿਵੇਂ ਸੀ, ਹੁਣ ਕਿਵੇਂ ਦੇ ਹੋ, ਫਾਈਨੈਂਸ਼ੀਅਲੀ, ਫਿਜ਼ੀਕਲੀ ਤੇ ਮੈਂਟਲੀ। ਮੁਕਾਬਲਾ ਆਪਣੇ ਆਪ ਨਾਲ ਹੈ, ਪਹਿਲਾਂ ਕਿਵੇਂ ਸੀ, ਹੁਣ ਕਿੱਥੇ ਹੈ, ਮੈਂਟਲੀ ਕਿੱਥੇ, ਅਗਲੇ ਪੰਜ ਸਾਲ ਤੱਕ ਕਿੱਥੇ ਜਾਣਾ, ਗੋਲ ਬਣਾਓ। ਪੰਜ ਮਹੀਨਿਆਂ 'ਚ ਕਿੱਥੇ ਜਾਣਾ, ਪੰਜ ਦਿਨਾਂ 'ਚ ਕਿੱਥੇ ਜਾਣਾ, ਰੋਜ਼ ਗੋਲ ਬਣਾਓ। ਫਾਈਨੈਂਸ਼ੀਅਲੀ, ਫਿਜ਼ੀਕਲੀ, ਮੈਂਟਲੀ, ਧਨ ਕਰਕੇ, ਤਨ ਕਰਕੇ, ਮਨ ਕਰਕੇ ਗੋਲ ਬਣਾਓ, ਇੱਥੇ ਤੱਕ ਜਾਣਾ, ਇੱਥੇ ਤੱਕ ਜਾਣਾ, ਇੱਥੇ ਤੱਕ ਜਾਣਾ। ਦਿਨ ਵਿੱਚ ਦੋ ਚਾਰ ਵਾਰੀ ਸਟ੍ਰੈਸ ਹੁੰਦੀ ਹੈ, ਹੌਲੀ ਹੌਲੀ ਇੱਕ ਵਾਰੀ ਹੋਵੇ ਬਸ, ਹੌਲੀ ਹੌਲੀ ਹੋਵੇ ਹੀ ਨਾ, ਰਿਲੈਕਸ ਰਹੀਏ ਤੇ ਖੁਸ਼ ਰਹੀਏ। ਆਪਣੇ ਆਪ ਤੇ ਕੰਮ ਸਟਾਰਟ ਕਰੋ। ਸਭ ਤੋਂ ਜ਼ਰੂਰੀ ਆਪਣੇ ਆਪ ਮਨ ਤੇ ਕੰਮ ਕਰਨਾ, ਇਹਦੇ ਤੇ ਸ਼ੁਰੂਆਤ।